Ludhiana ਦੇ ਸ਼ਿਮਲਾਪੁਰੀ 'ਚ 2021 'ਚ 2.5 ਸਾਲਾਂ ਦੀ ਬੱਚੀ ਦਿਲਰੋਜ਼ ਨੂੰ ਜਿੰਦਾ ਦਫਨਾਉਣ ਦੇ ਮਾਮਲੇ 'ਚ ਦੋਸ਼ੀ ਨੀਲਮ ਨੂੰ ਅੱਜ ਅਦਾਲਤ ਵਿੱਚ ਪੇਸ਼ ਕੀਤਾ ਗਿਆ, ਜਿੱਥੇ ਸੈਸ਼ਨ ਜੱਜ ਮਨੀਸ਼ ਸਿੰਗਲ ਦੀ ਅਦਾਲਤ ਵਿੱਚ ਮੁਲਜ਼ਮ ਨੀਲਮ ਨੂੰ ਮੌਤ ਦੀ ਸਜ਼ਾ ਸੁਣਾਈ ਗਈ। ਤੁਹਾਨੂੰ ਦੱਸ ਦਈਏ ਕਿ ਸ਼ੁੱਕਰਵਾਰ ਨੂੰ ਅਦਾਲਤ ਨੇ ਉਸ ਨੂੰ ਦੋਸ਼ੀ ਕਰਾਰ ਦਿੱਤਾ ਸੀ ਤੇ ਫੈਸਲਾ ਸੁਰੱਖਿਅਤ ਰੱਖ ਲਿਆ ਸੀ, ਜਿਸ ਤੋਂ ਬਾਅਦ ਕੁਝ ਕਾਰਨਾਂ ਕਰਕੇ ਦੋਸ਼ੀ ਨੀਲਮ ਨੂੰ ਸੋਮਵਾਰ ਅਤੇ ਮੰਗਲਵਾਰ ਨੂੰ ਸਜ਼ਾ ਨਹੀਂ ਸੁਣਾਈ ਗਈ। ਅਦਾਲਤ ਵਿੱਚ 2 ਦਿਨਾਂ ਤੋਂ ਸਜ਼ਾ ਸੁਣਾਈ ਜਾਣ ਤੇ ਦਿਲਰੋਜ਼ ਦੀ ਮਾਂ ਮੰਗਲਵਾਰ ਨੂੰ ਅਦਾਲਤ ਦੇ ਬਾਹਰ ਰੋਂਦੀ ਰਹੀ ਤੇ ਇਸ ਦੌਰਾਨ ਔਰਤ ਨੇ ਕਿਹਾ ਕਿ ਉਸ ਦੀ ਬੇਟੀ ਨੂੰ 5 ਮਿੰਟ ਵਿੱਚ ਮਾਰ ਦਿੱਤਾ ਗਿਆ ਸੀ, ਪਰ ਹੁਣ ਕਾਤਲ ਨੂੰ ਸਜ਼ਾ ਦੇਣ 'ਚ ਇੰਨਾ ਸਮਾਂ ਕਿਉਂ ਲੱਗ ਰਿਹਾ। ਉਸਨੇ ਕਾਤਲ ਨੀਲਮ ਨੂੰ ਮੌਤ ਦੀ ਸਜ਼ਾ ਦੇਣ ਦੀ ਮੰਗ ਕੀਤੀ ਸੀ। ਦਿਲਰੋਜ਼ ਦੇ ਪਿਤਾ ਹਰਪ੍ਰੀਤ ਸਿੰਘ ਨੇ ਦੱਸਿਆ ਕਿ ਉਹ ਆਪਣੇ ਬੱਚਿਆਂ ਲਈ ਬਾਜ਼ਾਰ ਤੋਂ ਖਿਡੌਣੇ ਅਤੇ ਚੀਜ਼ਾਂ ਲੈ ਕੇ ਆਉਂਦਾ ਸੀ ਤੇ ਨੀਲਮ ਨੂੰ ਇਹ ਗੱਲ ਚੰਗੀ ਨਹੀਂ ਸੀ ਲੱਗਦੀ। ਇਸੇ ਕਾਰਨ ਉਸਨੇ ਦਿਲਰੋਜ਼ ਦਾ ਕਤਲ ਕੀਤਾ ਹੈ। ਪਰ ਆਖਰਕਾਰ ਦਿਲਰੋਜ਼ ਨੂੰ ਸਜ਼ਾ ਮਿਲ ਗਈ। ਉਸ ਨੂੰ ਅਦਾਲਤ ਵੱਲੋਂ ਫਾਂਸੀ ਦੀ ਸਜ਼ਾ ਸੁਣਾਈ ਗਈ। ਹੋਰ ਵਕੀਲ ਨੇ ਕੀ ਕਿਹਾ, ਲਓ ਤੁਸੀਂ ਵੀ ਸੁਣੋ।
ਸਾਹਿਬ, ਇੱਕ ਮਿੰਟ, ਸਟੇਟਮੈਂਟ ਦੇ ਦਿਓ। ਘੁੰਮਣ ਸਾਹਿਬ, ਕੀ ਹੈ? ਘੁੰਮਣ ਸਾਹਿਬ, ਪੂਰਾ ਦੱਸ ਦਿਓ, ਪੂਰਾ ਕੀ ਹੈ ਫੈਸਲਾ? ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ। ਘੁੰਮਣ ਸਾਹਿਬ, ਮਾੜਾ ਦੱਸ ਦਿਓ ਫੈਸਲਾ ਕੀ ਆਇਆ, ਮਾੜਾ ਦੱਸ ਦਿਓ।
ਕਿਸ ਤਰ੍ਹਾਂ ਦਾ ਦੇਖਦਾ ਕੀ ਕਹਿਣਾ ਚਾਹੋਗੇ?
ਦੇਖੋ, ਬਹੁਤ ਦੇਰ ਹੋ ਗਈ ਤਕਰੀਬਨ, ਬਹੁਤ ਮਿਹਨਤ ਲੱਗੀ ਹੈਗੀ ਹੈ ਇਸ ਪਰਿਵਾਰ ਦੀ, ਸਾਰੇ ਅਰਦਾਸਾਂ ਸੀ ਸੁਸਾਇਟੀ ਦੀਆਂ ਔਰ ਲੋਕਾਂ ਦੇ ਜਿਹੜਾ ਮਨਾਂ ਦੇ ਵਿੱਚ ਭਾਵਨਾ ਸੀਗੀ ਕਿ ਇਨਸਾਫ ਕਦੋਂ ਮਿਲੂਗਾ। ਅੱਜ ਜਿਹੜਾ ਹੈਗਾ ਫਾਈਨਲੀ ਜੱਜ ਸਾਹਿਬ ਨੇ 364 ਥੱਲੇ ਪਹਿਲੇ ਲਾਈਫ ਇੰਪ੍ਰਿਜ਼ਨਮੈਂਟ ਕੀਤੀ ਹੈ। 201 ਜਿਹੜਾ ਹੈਗਾ ਵਾ, ਕਿਉਂਕਿ ਇਹਨੇ ਟੈਂਪਰ ਕੀਤਾ ਹੈਗਾ, ਉਹਦੇ ਕਰਕੇ 5 ਸਾਲ ਦੀ ਸਜ਼ਾ ਔਰ 302 ਥੱਲੇ ਜਿਹੜਾ ਮਰਡਰ ਕੀਤਾ ਹੈ, ਉਹਦੇ ਵਾਸਤੇ ਡੈਥ ਸੈਂਟੈਂਸ ਤੇ ਆਰਡਰ ਕੀਤਾ ਹੈ। ਇੱਕ ਬੜਾ rarest of the rare case ਹੈ ਅੱਜ, ਕਿਉਂਕਿ ਸੁਸਾਇਟੀ ਦੀਆਂ ਭਾਵਨਾਵਾਂ ਸੀਗੀਆਂ, ਹਰ ਇੱਕ ਮਾਂ ਦੀ ਭਾਵਨਾ ਸੀ, ਹਰ ਪਰਿਵਾਰ ਦਾ ਭਾਵਨਾ ਸੀਗੀ, ਉਹਦੇ ਕਰਕੇ ਸੈਂਟੈਂਸ ਟੂ ਡੈਥ ਕੀਤਾ ਬਾਈ ਹੈਂਗਿੰਗ, ਜਦ ਤੱਕ ਡੈਥ ਨਹੀਂ ਹੁੰਦੀ। ਇਹ ਆਰਡਰ ਜਿਹੜਾ ਹੈਗਾ ਬੜਾ ਫਾਰ ਫਲੈਟ ਇਹਦੇ ਇੰਪੈਕਟ ਹੈਗੇ ਸੁਸਾਇਟੀ ਦੇ ਉੱਤੇ। ਸੁਸਾਇਟੀ ਦੇ ਵਿੱਚ ਜਿਹੜਾ ਮੈਸੇਜ ਬੜਾ ਕਲੀਅਰ ਗਿਆ ਹੈ ਕਿ ਇਨਸਾਫ ਜਿਹੜਾ ਹੈਗਾ ਜ਼ਰੂਰ ਹੁੰਦਾ ਹੈ ਔਰ ਜਿਹੜੇ ਬੰਦੇ ਕੋਈ ਵੀ ਗਲਤ ਕਦਮ ਚੱਕਦੇ ਹੈ ਤਾਂ ਉਹਨਾਂ ਨੂੰ ਜਿਹੜਾ ਹੈਗਾ ਅਦਾਲਤਾਂ ਵਿੱਚ ਇਨਸਾਫ ਜ਼ਰੂਰ ਮਿਲੂਗਾ। ਅੱਜ ਪਰਿਵਾਰ ਹੈ, ਮੇਰੇ ਬੱਚੇ ਵਾਂਗੂ ਨੇ ਸਾਰੇ, ਸਾਰਾ ਪਰਿਵਾਰ ਹੈਗਾ ਇੱਥੇ ਬੈਠਾ ਹੋਇਆ।
ਆ ਜਾਓ ਬਾਹਰ, ਆ ਜਾਓ ਬਾਹਰ, ਚੱਲਦੇ ਬਾਹਰ। ਆ ਜਾਓ ਬਾਹਰ, ਚੱਲੀਏ ਬਾਹਰ, ਚੱਲੀਏ ਬਾਹਰ, ਆ ਜਾਓ ਬਾਹਰ, ਆ ਜਾਓ ਬਾਹਰ, ਸਰ, ਆ ਜਾਓ ਬਾਹਰ।
ਯਾਰ, ਪਿੱਛੇ ਹੋ ਜਾਓ ਯਾਰ।
ਚਲੋ ਬਾਹਰ ਆ ਜਾਓ, ਬਾਹਰ ਆ ਜਾਓ।
ਬਾਹਰ ਬਾਹਰ ਚੱਲਦੇ
ਘੁੰਮਣ ਸਾਹਿਬ, ਘੁੰਮਣ ਸਾਹਿਬ, ਕੀ
ਜਿੰਦਾਬਾਦ! ਘੁੰਮਣ ਸਾਹਿਬ ਜਿੰਦਾਬਾਦ! ਜਿੰਦਾਬਾਦ! ਬੀਡੀ ਗੁਪਤਾ ਜੀ ਜਿੰਦਾਬਾਦ! ਜਿੰਦਾਬਾਦ! ਪਰਉਪਕਾਰ ਘੁੰਮਣ ਜੀ ਜਿੰਦਾਬਾਦ! ਜਿੰਦਾਬਾਦ! ਬੀਡੀ ਗੁਪਤਾ ਜੀ ਜਿੰਦਾਬਾਦ! ਜਿੰਦਾਬਾਦ!
ਪਰਉਪਕਾਰ ਘੁੰਮਣ ਜਿੰਦਾਬਾਦ! ਜਿੰਦਾਬਾਦ! ਮੈਂ ਬਹੁਤ ਬਹੁਤ ਧੰਨਵਾਦ ਕਰਦਾ ਸਰ ਸਾਰੀ ਸੰਗਤ, ਰੱਬ ਦਾ, ਜੱਜ ਸਾਹਿਬ ਦਾ, ਘੁੰਮਣ ਸਾਹਿਬ ਦਾ, ਬੀਡੀ ਗੁਪਤਾ ਜੀ ਦਾ ਬਹੁਤ ਬਹੁਤ। ਮੇਰੇ ਕੋਲ ਕੋਈ ਵਰਡ ਨਹੀਂ ਹੈਗੀ ਜਿੰਨਾ ਦਾ ਮੈਂ ਉਹਨਾਂ ਦਾ ਧੰਨਵਾਦ ਕਰ ਸਕਾਂ। ਉਹਨੇ ਮੇਰੀ ਕੁੜੀਆਂ ਨੂੰ ਮਾਰਿਆ ਸੀਗਾ ਜੀ। ਰੱਬ ਨੇ ਵੀ ਹੁਣ ਇਹੋ ਜਿਹੀ ਸਜ਼ਾ ਦੇਣੀ ਹੈ ਜੱਜ ਸਾਹਿਬ ਨੇ ਜਿਹੜੀ ਦਿੱਤੀ, ਮੈਂ ਉਹਨਾਂ ਦਾ ਕੋਈ ਧੰਨਵਾਦ ਨਹੀਂ ਕਰ ਸਕਦਾ। ਬਹੁਤ ਬਹੁਤ ਧੰਨਵਾਦ। ਮੇਰੇ ਕੋਲ ਕੋਈ ਵਰਡ ਨਹੀਂ ਜਿੰਨਾ ਦਾ ਮੈਂ ਧੰਨਵਾਦ ਕਰਾਂ।
ਬਹੁਤ ਜ਼ਿਆਦਾ ਸਾਥ ਦਿੱਤਾ ਔਰ ਇਹ ਉਹ ਗਵਾਹਾਂ ਦੇ ਉੱਤੇ ਮੈਨੂੰ ਮਾਣ ਹੈ ਜਿਹੜੇ ਗਵਾਹਾਂ ਨੇ ਸੱਚ ਜਿਹੜਾ ਹੈਗਾ ਅਦਾਲਤ ਦੇ ਸਾਹਮਣੇ ਲੈ ਕੇ ਆਂਦਾ ਔਰ ਉਹ ਸੱਚ ਦੀ ਬਣਾ ਦੇ ਉੱਤੇ ਜਿਹੜਾ ਹੈਗਾ ਵਾ ਅੱਜ ਮਾਨਯੋਗ ਜੱਜ ਸਾਹਿਬ ਮਨੀਸ਼ ਸਿੰਗਲ ਜੀ ਇਹ ਫੈਸਲਾ ਦੇ ਸਕੇ। ਇੱਕ ਮੈਂ ਬਹੁਤ ਧੰਨਵਾਦ ਕਰਦਾ ਸਾਡੇ ਪਬਲਿਕ ਪ੍ਰੋਸੀਕਿਊਟਰ ਸ਼੍ਰੀ ਬੀਡੀ ਗੁਪਤਾ ਜੀ ਦਾ, ਜਿਹੜੇ ਕਿ ਸ਼ੁਰੂ ਤੋਂ ਹੀ ਆ ਮੇਰੇ ਨਾਲ ਆਏ ਨੇ, ਜਿਨ੍ਹਾਂ ਨੇ ਬਹੁਤ ਜ਼ਿਆਦਾ ਸ਼ੁਰੂ ਤੋਂ ਹੀ ਮਿਹਨਤ ਕੀਤੀ ਹੈ ਨਾਲ ਲੱਗ ਕੇ ਅਸੀਂ ਔਰ ਇਹ ਕੇਸ ਨੂੰ ਅਸੀਂ ਇਸ ਮੁਕਾਮ ਤੱਕ ਪਹੁੰਚਾਇਆ ਹੈ। ਇੱਕ ਮਿਸਾਲ ਬਣ ਗਿਆ, ਪੂਰੀ ਦੁਨੀਆ ਵਾਸਤੇ ਇੱਕ ਮਿਸਾਲ ਬਣ ਗਿਆ ਇਹ ਕੇਸ, ਤਾਂ ਕਿ ਕੋਈ ਬੰਦਾ, ਕੋਈ ਲੇਡੀ, ਕੋਈ ਬੱਚਾ ਕੋਈ ਇਦਾਂ ਦਾ ਜ਼ੁਲਮ ਨਾ ਕਰ
ਮੈਂ ਥੋੜੀ ਬੰਦ ਕੀਤਾ।
ਨੱਪ ਯਾਰ ਉਹਨੂੰ, ਯਾਰ ਉਹਨੂੰ ਉੱਪਰ ਕਰਕੇ ਰੱਖ ਥੱਲੇ।
ਔਰ ਸਾਰਿਆਂ ਨੂੰ ਬੇਨਤੀ ਕਰਦਾ, ਅਰਦਾਸ ਕਰਦੇ ਹਾਂ ਤੁਹਾਨੂੰ ਸਾਰਿਆਂ ਨੂੰ, ਜਿਹੜਾ ਤੁਸੀਂ ਸਾਡੇ ਸਾਰੇ ਉਹਦੇ ਵਿੱਚ ਤੁਹਾਨੂੰ ਸਾਰਿਆਂ ਦਾ ਬਹੁਤ ਬਹੁਤ ਸ਼ੁਕਰੀਆ ਔਰ ਮੀਡੀਆ ਦਾ ਸਪੈਸ਼ਲੀ ਮੈਂ ਬਹੁਤ thanks ਕਰਦਾ।
ਆਵਾਜ਼ ਬੰਦ ਹੋ ਜਾਣੀ।
ਇੱਕ ਮੈਂ ਰਹਿ ਗਿਆ ਸੀ, ਸੌਰੀ, ਮੈਂ ਉਹਦੀ ਗਲਤੀ ਮੰਨਦਾ।
ਨਹੀਂ, ਪਹਿਲੇ ਤਾਂ ਪਾਰਟੀ ਦੋ ਪਹਿਲੇ।
ਸਰ, क्या करने जाएंगे ਸਰ?
ਬੋਲੇ ਸੋ ਨਿਹਾਲ।
ਸਰ।
Father
India crime news, जुल्म के खिलाफ जंग। आप देख रहे हैं India crime news.